ਮਾਂ ਨੂੰ ਆਪਣਾ ਬੱਚਾ ਬਹੁਤ ਪਿਆਰਾ ਹੁੰਦਾ ਹੈ। ਇੱਕ ਰਾਣੀ ਤੇ ਇੱਕ ਉਹਦੀ ਨੌਕਰਾਣੀ, ਤੇ ਇੱਕ ਰਾਣੀ ਦਾ ਬੱਚਾ ਤੇ ਇੱਕ ਨੌਕਰਾਣੀ ਦਾ ਬੱਚਾ। ਜਿਹੜੀ ਨੌਕਰਾਣੀ ਸੀ, ਉਹਦਾ ਬੱਚਾ ਕਸੋਵਲਾ ਸੀ, ਸੋਹਣਾ ਨਹੀਂ ਸੀ। ਰਾਣੀ ਦਾ ਬੱਚਾ ਸੋਹਣਾ ਸੀ। ਤੇ ਉਹਨਾਂ ਦੀਆਂ ਗੋਲੀਆਂ ਹੁੰਦੀਆਂ ਹਨ, ਨੌਕਰਾਣੀਆਂ ਹੁੰਦੀਆਂ ਹਨ, ਉਹਨਾਂ ਦੇ ਬੱਚਿਆਂ ਦੀ ਸਾਂਭ ਸੰਭਾਲ ਵੀ ਕਰਦੀਆਂ ਹਨ। ਨੌਕਰਾਣੀ ਦੇ ਬੱਚੇ ਨੇ ਚੂਰੀ ਕੁੱਟੀ ਤੇ ਰਾਣੀ ਨੇ ਕਿਹਾ, ਕਹਿੰਦੀ, ਤੂੰ ਐਂ ਕਰ, ਜਿਹੜੀ ਇਹ ਚੂਰੀ ਕੁੱਟੀ ਹੈ, ਜਿਹੜਾ ਤੈਨੂੰ ਸੋਹਣਾ ਲੱਗਦਾ ਤੂੰ ਉਹਨੂੰ ਦੇ ਆ। ਰਾਣੀ ਨੂੰ ਐਂ ਸੀ ਵੀ ਮੇਰਾ ਬੱਚਾ ਸੋਹਣਾ ਹੈ ਤੇ ਮੇਰੇ ਬੱਚੇ ਨੂੰ ਹੀ ਦੇਊ। ਨੌਕਰਾਣੀ ਨੇ ਜਾ ਕੇ ਚੂਰੀ ਆਪਦੇ ਬੱਚੇ ਨੂੰ ਦੇ ਦਿੱਤੀ। ਜਦੋਂ ਆਈ, ਕਹਿੰਦੀ, ਕਿਹੜੇ ਬੱਚੇ ਨੂੰ ਦਿੱਤੀ ਹੈ ਚੂਰੀ? ਕਹਿੰਦੀ, ਮੈਂ ਆਪਣੇ ਬੱਚੇ ਨੂੰ ਦਿੱਤੀ ਹੈ। ਉਹ ਕਹਿੰਦੀ, ਸੋਹਣਾ ਤਾਂ ਮੇਰਾ ਬੱਚਾ ਹੈ। ਕਹਿੰਦੀ, ਤੇਰਾ ਬੱਚਾ ਨਹੀਂ, ਮੈਨੂੰ ਤਾਂ ਮੇਰਾ ਬੱਚਾ ਸੋਹਣਾ ਲੱਗਦਾ। ਇਸ ਕਰਕੇ ਮਾਂ ਨੂੰ ਬੱਚਾ ਹੁੰਦਾ ਹੈ ਜਿਹੜਾ, ਚਾਹੇ ਕਿੰਨਾ ਮਾੜਾ ਹੋਵੇ, ਕਿੰਨਾ ਸੋਹਣਾ ਹੋਵੇ, ਉਹ ਸੋਹਣਾ ਲੱਗਦਾ ਹੈ। ਮਾਂ ਦੀ ਮਮਤਾ ਹੈ।